ਬਾਈ ਬਾਈ ਪਾਓ ਜਿੱਦਾਂ ਸਾਰੇ ਮੇਰੇ ਕੋਲ ਤਾਂ ਕੋਈ ਕੋਈ ਛੱਡੀ ਨਹੀਂ ਵੀ।
ਕਿੰਨੀਆਂ ਸਿਆਣੀਆਂ। ਲਓ ਜੀ ਬਾਈ, ਮੁਰਗੀਆਂ ਸੇਲ ਆ।
ਸਾਡੇ ਪਹਿਲਾਂ ਮੁਰਗਾ ਵੀ ਯਾਰ।
ਇੱਕ ਆਹ ਮੁਰਗਾ ਹੈ ਬਾਈ, ਮੇਰੇ ਖਿਆਲ 'ਚ ਚਾਈਨਾ ਨਸਲ ਦਾ ਮੁਰਗਾ ਆ ਵੀਰੇ ਇਹ। ਪੰਜ ਚਾਰ ਮੁਰਗੀਆਂ ਏ।
ਪੰਜ- ਪੰਜ ਮੁਰਗੇ ਆ ਬਾਈ।
ਨਹੀਂ, ਪੰਜ ਮੁਰਗੀਆਂ।
ਇੱਕ ਤੇ ਆ।
ਇੱਕ ਆਂਡੇ ਤੇ ਬੈਠੀ ਹੋਣੀ ਇੱਧਰ, ਆਂਡੇ ਤੇ ਬੈਠੀ ਵਿੱਚ।
ਪੰਜ ਮੁਰਗੀਆਂ, ਇੱਕ ਮੁਰਗਾ ਏ।
Up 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 up, ਆ ਜਾ।
ਗੋਲਡਨ ਗੋਲਡਨ ਮੁਰਗੀਆਂ ਏ, ਚਾਈਨਾ ਦੀਆਂ, ਇਹ ਵੀ ਨਸਲ ਦੀ ਆ।
ਆ ਆ ਗਈ ਬਾਈ।
ਦੇਸੀ ਆਂਡੇ ਦਿੰਦੀਆਂ।
ਆਂਡੇ ਦਿੰਦੇ ਆ ਬਾਈ ਹਨਾ ਪੰਜੇ?
ਪੰਜੇ ਆਂਡੇ ਦਿੰਦੀ ਆ।
ਪੰਜੇ ਆਂਡੇ ਦਿੰਦੇ ਆ ਬਾਈ ਇਹ।
ਹੁਣੇ ਛੜੀਆਂ ਡੇਢ ਕੁ ਮਹੀਨੇ ਦਾ।
ਡੇਢ ਕੁ ਮਹੀਨਾ ਆਂਡੇ ਛੱਡੇ, ਸਾਡੇ ਕੋਲ ਆ ਕੇ ਛੱਡੀਆਂ ਹੁਣ ਇਹ ਪੱਠਾਂ ਲੈ ਕੇ ਆਇਆ ਤਾਂ ਮੈਂ।
ਅੱਛਾ ਜੀ। ਜਿਹੜੇ ਕਿਸੇ ਵੀਰ ਨੇ ਲੈਣੇ ਹੋਏ ਵੀਰੇ, ਆਪਾਂ ਨੰਬਰ ਪਾ ਦਿੰਦੇ ਆ, ਉਹ ਸਾਰੀਆਂ ਦੇਣੀਆਂ ਵੀਰੇ ਇਹ। ਬਾਈ ਕੇ ਗੱਲ ਕਰ ਲਿਓ, ਸਾਰਿਆਂ ਦਾ ਰੇਟ ਆਪਾਂ।
ਜਾਂ ਆਂਡਿਆਂ ਚੱਕ ਲਿਆ, ਟੁਕਰੀ ਜਿਹਾ ਦਿਖਾ ਦੇ।
ਆਂਡੇ ਦਿੰਦੀ ਆ ਬਾਈ, ਆਂਡੇ ਦੀ ਗਾਰੰਟੀ ਆ। ਆਂਡੇ ਚੱਬ ਛੱਕ ਜਿੱਦਾਂ ਬੰਦਾ ਲੈਣਾ ਆਊਗਾ, ਉਹਨੂੰ ਜਿੰਨੇ ਆਂਡੇ ਹੋਣਗੇ ਉਦਾਂ ਦੇ ਦਾਂਗੇ ਸਾਰੀ। ਆਂਡੇ ਵੀ ਦੇ ਦਾਂਗੇ ਉਦਾਂ ਸਾਰੇ ਇਹਨਾਂ ਦਾ। ਨੰਬਰ ਤੁਹਾਨੂੰ ਪਾ ਪਾ ਦਾਂਗੇ ਸਕਰੀਨ ਪਰ। ਲੈ ਬਾਕੀ ਬਾਈ ਇਹ ਮੁਰਗੀਆਂ ਮੁਰ ਬਾਈ ਚਿੱਟੇ ਮੁਰਗੇ ਆ ਇਹ।
ਬਚੇ ਆ।
ਪੱਠੇ ਪੱਠੇ ਆ, ਚਾਰ ਚਾਰ ਮਹੀਨੇ ਦੇ ਆ। ਇਹਨਾਂ 'ਚ ਇੱਕ ਮੁਰਗਾ ਬਾਂਗ ਦੇਣ ਲੱਗਿਆ ਮੇਰੇ ਖਿਆਲ 'ਚ ਬਾਈ, ਆਹ ਦੇਣ ਲੱਗਿਆ ਹੋਣਾ ਨਾ। ਆਹ ਕਲਗੀ ਵਿੰਗੀ ਹੋ ਗਈ ਇਹਦੀ।
ਇੱਕ ਦੰਦਾ ਬਾਈ, ਪਤਾ ਨੀ ਕਿਹੜਾ ਦੰਦਾ ਫੜਾ ਇਹਨੂੰ ਤੇ।
ਨੌ ਪੀਸ ਆ ਬਾਈ ਇਹ ਵੀ। ਜੇ ਕਿਸੇ ਨੇ ਇਹ ਵੀ ਲੈਣੇ ਹੋਏ ਬਾਈ, ਇਹ ਵੀ ਆਪਾਂ ਨੰਬਰ ਪਾ ਦੇਣਾ ਸਕਰੀਨ ਤੇ, ਜਿਸ ਕਿਸੇ ਵੀਰ ਨੇ ਲੈਣੇ ਹੋਏ ਬਾਈ, ਆਪਣੇ ਗੱਲ ਕਰ ਲਵੇ। ਦੇਣੇ ਇਕੱਠੇ ਆ, ਲਾਲ ਵੀ ਵਿੱਚੇ ਦੇ ਦੇਣੇ ਆਪਾਂ ਨੇ, ਇਹ ਵੀ ਵਿੱਚੇ ਦੇ ਦੇਣੇ। ਜਿਹੜੇ ਮੁਰਗਿਆਂ ਦਾ ਸ਼ੌਂਕ ਰੱਖਦੇ ਨਾ ਵੀਰ, ਉਹ ਫੋਨ ਕਰ ਲਵੇ। ਸ਼ਹਿਰ ਆਪਣਾ ਰੋਪੜ ਸ਼ਹਿਰ ਆ ਖਾਸ, ਆ ਕੇ ਲੈ ਕੇ ਜਾਣੇ ਪੈਣੇ ਆ ਬਾਈ ਇਹ। ਡਿਲੀਵਰੀ ਤੇ ਗੱਲ ਨਾ ਕਰਿਓ ਬਾਈ, ਡਿਲੀਵਰੀ ਕਰ ਦਿਓ ਉੱਥੇ ਤੱਕ। ਫੀਡ ਖਾਣ ਲੱਗੇ ਹੋਏ ਆ।
ਕਹਿਣ ਵਧੀਆ ਹੈ ਨਾ ਉਹਦਾ।
ਮੁਰਗੇ ਇੱਕ ਬਾਂਗ ਦੇਣ ਲੱਗੇ ਬਾਈ। ਆਪਾਂ ਨੰਬਰ ਪਾ ਦੋਗੇ ਉਸਤਾਦ ਜੀ ਦਾ। ਇਹ ਬਾਈ ਮਾਲਕ। ਲਾਲ ਚਿੱਟੀਆਂ ਮ- ਵਿੱਚੇ ਸਾਰੀਆਂ ਆਪਾਂ ਦੇਣੀਆਂ ਇਹ ਇਕੱਠੀਆਂ ਦੇ ਪੈਸੇ ਗੱਲ ਕਰਕੇ ਵੀਰੇ। ਵਿੱਚ ਮੁਰਗੀਆਂ ਹੈਗੇ ਸਾਰੀ ਮੁਰਗੇ ਮੁਰਗੇ ਬਾਈ ਇਹ।
ਦੋ ਮੁਰਗੀਆਂ ਹੀ ਹਰੇ ਵਿੱਚ।
ਇੱਕ ਮੁਰਗੀ, ਇੱਕ ਦੋ ਮੁਰਗੀਆਂ ਲੱਗਦੇ ਬਾਈ ਵਿੱਚ ਇਹਦੇ।
ਹੂੰ।
ਸਾਰੇ ਮੁਰਗੇ ਆ ਬਾਈ ਚਿੱਟੇ। ਨਹੀਂ, ਦੋ ਮੁਰਗੀਆਂ ਵਿੱਚ।
ਉਹਨੇ ਕੱਲ ਕੀ ਛੋਟੀ ਆ ਯਾਰ।
ਆ ਬਾਈ ਆ ਦੇਖ ਲੈ ਲੈ। ਬੜੇ ਫਾਈਟ ਕਾ ਲੜਦੇ ਆ ਬਾਈ ਇਹ। ਇਹ ਤਾਂ ਮੇਰੇ ਖਿਆਲ ਰੈਲ ਵਾਲਿਆਂ ਨੇ ਲੈ ਲੈਣੇ ਆ ਬਾਈ ਆਪਾਂ ਦੇ ਯਾਰ।
ਅੱਛਾ ਜੀ।